ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਇੱਕ ਪੁਲਿਸ ਮੁਲਾਜ਼ਮ ਦੀ, DSP ladies ਆ ਕੁੜੀ ਉਹ। ਮੈਨੂੰ ਨਹੀਂ ਪਤਾ ਕਿਹੜੀ ਸਟੇਟ ਦੀ ਹੈ, ਕਿੱਥੋਂ ਆ। ਇੱਕ ਛੋਟਾ ਜਿਹਾ ਕੇਸ ਉਹਦਾ ਸਾਹਮਣੇ ਆਇਆ। ਉਹ ਕਿਸੇ ਨਾ ਅਮੀਰ ਵਪਾਰੀ, ਉਹਦੇ ਚੱਕਰ ਚੁੱਕਰ 'ਚ ਪੈ ਜਾਂਦੀ ਇਸ਼ਕ ਉਸ਼ਕ ਵਾਲੇ 'ਚ, ਅਤੇ ਉਹਦੇ ਚੱਕਰ 'ਚ ਪੈ ਜਾਂਦੀ ਆ ਅਤੇ ਉਹ ਬੰਦਾ ਉਹਨੂੰ ਐਸ਼ ਊਸ਼ ਕਰਾਉਂਦਾ ਵਾ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਤੋਹਫੇ, ਹੋਰ ਬੜਾ ਕੁਛ, ਗਹਿਣੇ ਗੱਟੇ, ਹੋਰ ਬਹੁਤ ਕੁਛ ਦਿੰਦਾ ਉਹਨੂੰ। ਅਤੇ ਜਦੋਂ ਕਾਫੀ ਟਾਈਮ ਇਹ ਲੰਮਾ ਰਿਲੇਸ਼ਨ ਚੱਲਦਾ ਉਹਨਾਂ ਦਾ, ਅਤੇ ਉਹ ਜਿਹੜੀ ਕੁੜੀ ਆ ਹੁਣ ਵੀ ਉਹਦੇ ਨਾਲ ਰਿਲੇਸ਼ਨ ਸੀਗੀ ਹੈ ਨਾ ਜਿਹੜੀ ਵਪਾਰੀ ਦੇ ਨਾਲ, ਅਤੇ ਆਪਣੀ ਡਿਊਟੀ ਤੋਂ ਉਹ ਮਤਲਬ ਕਿ ਡਿਊਟੀ ਨੂੰ ਟਾਈਮ ਨਹੀਂ ਦਿੰਦੀ ਸੀਗੀ, ਉਹਦੇ ਨਾਲ ਤੁਰੀ ਫਿਰਦੀ ਰਹਿੰਦੀ ਹੁੰਦੀ ਸੀਗੀ ਅਤੇ ਮਿਸਬਿਹੇਵ ਕਰਦੀ ਸੀ ਡਿਊਟੀ ਨਾਲ। ਅਤੇ ਜਦੋਂ ਇਹ ਚੀਜ਼ ਦਾ ਪਤਾ ਲੱਗਾ ਵੀ ਮੁੰਡੇ ਨੂੰ ਹੈ ਨਾ, ਜੋ ਕਿਸੇ ਨੂੰ ਚੀਟ ਕਰਨ ਲੱਗ ਗਈ, ਉਸੇ ਮੁੰਡੇ ਨੂੰ, ਵਪਾਰੀ ਨੂੰ, ਫੇਰ ਦੂਰੀ ਤੋਂ, ਤਾਂ ਉਹ ਜਿਹੜੀ ਮੁੰਡੇ ਨੂੰ ਪਤਾ ਲੱਗ ਗਿਆ ਇਹ ਮੈਨੂੰ ਫੇਰ ਚੀਟ ਕਰਦੀ ਪਈ ਆ, ਵਪਾਰੀ ਨੂੰ। ਅਤੇ ਉਹ ਮੁੰਡੇ ਨੇ ਉਸ ਕੁੜੀ ਨੂੰ ਛੱਡ ਦਿੱਤਾ। ਜਦੋਂ ਛੱਡ ਦਿੱਤਾ ਅਤੇ ਉਹ ਹੁਣ ਕੀ ਨਾਂ ਲੈਂਦੇ ਹੁੰਦੇ ਆ, ਦੋਵਾਂ 'ਚ ਆਪਸ ਮੇਂ ਕਲੇਸ਼ ਜਿਹਾ ਪੈਣ ਲੱਗ ਪਿਆ, ਲੜਾਈ ਝਗੜਾ ਹੋਣਾ ਸ਼ੁਰੂ ਹੋ ਗਿਆ ਅਤੇ ਇੱਕ ਦੂਜੇ ਨੂੰ ਛੱਡਤਾ ਉਹਨਾਂ ਨੇ। ਅਤੇ ਉਹ ਹੁਣ ਮੁੰਡਾ ਕੋਈ ਚੀਜ਼ ਮੰਗਦਾ ਹੋਣਾ ਉਹ ਤੋਂ ਜਾਂ ਕੁਛ ਉਹਨੂੰ ਬਲੈਕਮੇਲ ਕਰਦਾ ਹੋਣਾ ਕਿਸੇ ਚੀਜ਼ ਲਈ, ਤਾਂ ਉਹ ਜਦੋਂ ਕੁੜੀ ਨੇ ਜਵਾਬ ਦਿੱਤਾ ਅਤੇ ਉਹ ਮੁੰਡੇ ਨੇ ਆ ਕੇ ਹਾਰ ਕੇ ਅੱਕ ਕੇ ਨੈੱਟ 'ਤੇ, ਸੋਸ਼ਲ ਮੀਡੀਆ 'ਤੇ ਉਹਦੀ ਚੈਟ, ਫੋਟੋਆਂ, ਹੋਰ ਵੀਡੀਓ ਕਈ ਕੁਛ ਵਾਇਰਲ ਕਰਤੀਆਂ। ਤਾਂ ਉਹ ਹੁਣ ਜਿਹੜੀ DSP ਕੁੜੀ ਸੀ, ਨੌਕਰੀ ਤਾਂ ਉਹਦੀ ਗਈ ਗਈ, ਅਤੇ ਜਿਹੜੀ ਕੀ ਨਾਂ ਲੈਂਦੇ ਉਹ ਮੁੰਡਾ ਉਹ ਵੀ ਗ੍ਰਿਫਤਾਰ ਹੋ ਗਿਆ। ਕਹਿਣ ਦਾ ਮਤਲਬ ਇਹ ਆ ਵੀ ਇੱਕ ਤਾਂ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਈਆਂ ਵਾ, ਉਹਨਾਂ ਦਾ ਮਿਸਬਿਹੇਵ ਕਰਦੇ ਆ, ਅਤੇ ਇੱਕ ਪਾਸੇ ਉਹ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ। ਅਤੇ ਇੱਦੂ ਚੰਗਾ ਇਹਨਾਂ ਨੂੰ ਨੌਕਰੀਆਂ ਨਾ ਹੀ ਦਿਓ। ਇਹਨਾਂ ਦੀ ਥੋੜ੍ਹੇ ਟਾਈਮ 'ਚ ਹੀ ਇਹਨਾਂ ਦੀ ਮਤਲਬ ਪਤਾ ਲੱਗ ਜਾਂਦਾ ਕੀ ਹਰਕਤ ਕਰਦੇ ਆ। ਇਹਨਾਂ 'ਤੇ ਗੌਰ ਕਿਉਂ ਨਹੀਂ ਕਰਦੀ ਸਰਕਾਰ ਵੀ ਉਹ ਆਪਣੀ ਡਿਊਟੀ ਤੋਂ ਮਿਸਬਿਹੇਵ ਹੋ ਕੇ ਕਿੱਧਰ ਕਿੱਧਰ ਕੀ ਕਰਦੀ ਫਿਰਦੀ ਆ? ਸਹੀ ਹੈ ਨਾ? ਅਤੇ ਇਹਦੀਆਂ ਆਹ ਥੱਲੇ ਇੱਕ ਦੋ ਫੋਟੋਆਂ ਵਾ ਅਤੇ ਦੇਖ ਲਓ ਇਹਨੂੰ ਕੀ ਕਰਦੀ ਫਿਰਦੀ ਆ। ਅਤੇ ਇਹ ਹੁਣ ਗ੍ਰਿਫਤਾਰ ਆ ਹੁਣ ਕੁੜੀ ਆਪਣੇ ਅਹੁਦੇ ਤੋਂ ਵੀ ਅਤੇ ਜੇਲ੍ਹ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।